ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਅੰਮ੍ਰਿਤਸਰ ਤੋਂ ਬੋਲ ਰਿਹਾ ਹਾਂ। ਜੋ ਵੀ ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਵਾਲੇ ਨੇ, ਉਹਨਾਂ ਦਾ ਮਸਲਾ ਕਾਫੀ ਹੀ ਭਖਿਆ ਹੋਇਆ ਹੈ ਸੋਸ਼ਲ ਮੀਡੀਆ 'ਤੇ। ਤੋਂ ਅੱਜ ਤੋਂ ਦਸ ਵੀਹ ਦਿਨ ਪਹਿਲਾਂ ਇੱਥੇ ਸਾਡੇ ਕੋਲ ਅੰਮ੍ਰਿਤਸਰ ਆਏ ਸੀ। ਇੱਕ ਹਫ਼ਤਾ ਉਹਨਾਂ ਨੇ ਜਾਪ ਵੀ ਰੱਖਿਆ ਆਪਣਾ, ਫਿਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪਰਿਕਰਮਾ ਵਿੱਚ ਵੀ ਰਹੇ। ਉਹਨਾਂ ਨੇ ਕੁਛ ਵੀ ਨਹੀਂ ਛਕਦੇ ਸੀ, ਸਿਰਫ ਇੱਕ ਜਲ ਛਕਦੇ ਸੀ ਆਪਦੇ ਕੋਲੋਂ। ਅਤੇ ਮੈਂ ਵੀ ਉਹਨਾਂ ਦੇ ਨਾਲ ਹੀ ਰਿਹਾ ਜਿੰਨੇ ਦਿਨ ਉਹ ਇੱਥੇ ਰਹੇ ਆ ਨਾ। ਕਾਫੀ ਉਹ ਸਾਡੇ ਘਰੇ ਵੀ ਇੱਕ ਦੋ ਵਾਰ ਆਏ ਆ, ਪਰ ਫਿਰ ਵਾਪਸ ਚਲੇ ਚੱਲ ਜਾਂਦੇ ਰਹੇ ਆ। ਫਿਰ ਉਹਨਾਂ ਨੇ ਆਪਣੇ ਬਾਰੇ ਦੱਸਿਆ ਕਿ ਸਾਡੇ ਆਹ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਚੱਲ ਰਿਹਾ ਹੈ, ਝਗੜੇ ਚੱਲਣ ਦੇ ਆ। ਅਤੇ ਉਹਨਾਂ ਨੇ ਫਿਰ ਇਸ ਕਰਕੇ ਅਰਦਾਸ ਬੇਨਤੀ ਵੀ ਗੁਰੂ ਰਾਮਦਾਸ ਜੀ ਦੇ ਦਰ 'ਤੇ ਕਰਵਾਈ ਕਿ ਮਹਾਰਾਜ ਇਹ ਝਗੜੇ ਝਮੇਲੇ ਜੋ ਵੀ ਇਹਨਾਂ ਦਾ ਆਪਣੇ ਸਹੁਰੇ ਪਰਿਵਾਰ ਦੇ ਨਾਲ ਚੱਲ ਰਿਹਾ ਹੈ, ਉਹ ਮਹਾਰਾਜ ਕਿਰਪਾ ਕਰਨ, ਅੱਗੇ ਤੋਂ ਇਹ ਕੁਛ ਨਾ ਹੋਵੇ। ਫਿਰ ਉਹਨਾਂ ਨੇ ਆਪਣੀ ਸਿੰਘਣੀ ਨੂੰ ਫੋਨ ਵੀ ਲਾਇਆ ਕਿ ਤੂੰ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਜਾ, ਮੈਂ ਵੀ ਇੱਥੇ ਆਇਆ ਹੋਇਆ ਵਾਂ ਅਤੇ ਆਪਾਂ ਦੋਵੇਂ ਰਲ ਕੇ ਇਸੇ ਗੁਰੂ ਰਾਮਦਾਸ ਦੇ ਦਰ 'ਤੇ ਆਪਾਂ ਸੇਵਾ ਕਰਾਂਗੇ, ਨਾਲੇ ਅੰਮ੍ਰਿਤ ਛਕ ਲਾਂਗੇ ਅਤੇ ਨਾਲੇ ਤੁਹਾਨੂੰ ਮੇਰੇ ਬਾਰੇ ਪਤਾ ਲੱਗ ਜੂਗਾ ਮੈਂ ਕੋਈ ਨਸ਼ਾ ਕਰਦਾ ਵਾਂ ਜਾਂ ਨਹੀਂ ਕਰਦਾ। ਅਤੇ ਉਹਨਾਂ ਨੇ ਫਿਰ ਮੇਰੇ ਨਾਲ ਵੀ ਗੱਲ ਕਰਾਈ। ਮੈਂ ਵੀ ਸੀ ਉਹਨਾਂ ਨਾਲ ਸਿਰਫ ਤਿੰਨ ਇੱਕ ਇੱਕ ਮਿੰਟ ਹੀ ਲਾ ਲਓ, ਇੱਕ ਮਿੰਟ ਵੀ ਚਲੋ ਜ਼ਿਆਦਾ ਵਾ, ਥੋੜ੍ਹਾ ਚਿਰ ਹੀ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਫਤਿਹ ਦੀ ਸਾਂਝ ਪਾਈ ਅਸੀਂ। ਫਿਰ ਉਹਨਾਂ ਨੇ ਮੈਂ ਦੱਸਿਆ ਕਿ ਇੱਥੇ ਬਾਬਾ ਜੀ ਹੋਣੇ ਆਏ ਆ। ਉਹਦੇ ਚਲੋ ਚੰਗੀ ਗੱਲ ਆਏ ਆ, ਉਹਨਾਂ ਨੇ ਮਾੜਾ ਨਹੀਂ ਉਦੋਂ ਬੋਲਿਆ। ਉਹ ਆਂਦੇ ਕਿ ਪਰ ਮੈਂ ਇੱਦਾਂ ਨਹੀਂ ਆ ਸਕਦੀ ਕਿ ਮੈਂ ਆਪਣੇ ਕਿਸੇ ਪਰਿਵਾਰ ਨੂੰ ਪੁੱਛ ਕੇ ਫੇਰ ਹੀ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਆ ਸਕਦੇ ਹਾਂ, ਉੱਦਾਂ ਅਸੀਂ ਨਹੀਂ ਆ ਸਕਦੇ। ਇੰਨਾ ਕਹਿ ਕੇ ਉਹਨਾਂ ਨੇ ਫੋਨ ਕੱਟਤਾ। ਫਿਰ ਅਗਲੇ ਦਿਨ ਮੈਂ ਬਾਬਾ ਜੀ ਨੂੰ ਮਿਲਿਆ ਅਤੇ ਉਦੋਂ ਬਾਬਾ ਜੀ ਬੜੇ ਵਿਰਾਗ ਦੇ ਵਿੱਚ ਹੀ ਦੱਸ ਰਹੇ ਸੀ। ਉਹਨਾਂ ਨੇ ਮੈਂ ਕਿਹਾ ਕਿ ਆਪਾਂ ਇੱਥੇ ਆ ਜਾ, ਅਤੇ ਉਹਨਾਂ ਨੇ ਕਿਹਾ ਖਬਰੇ ਤੁਸੀਂ ਇੱਥੇ ਕਿੱਥੇ, ਅੰਮ੍ਰਿਤਸਰ ਜੇ ਜਾਂ ਹੋਰ ਕਿਤੇ ਜੇ, ਮੈਨੂੰ ਕੀ ਪਤਾ ਤੁਸੀਂ ਸੱਚਖੰਡ ਬਾਣੀ ਪੜ੍ਹਦੇ ਜਾਂ ਕਿਵੇਂ ਆ। ਉਹਨਾਂ ਨੇ ਦੱਸਿਆ ਕਿ ਇਸ ਤਰ੍ਹਾਂ ਬੋਲੇ ਆ, ਮੇਰਾ ਮਨ ਬਹੁਤ ਦੁਖੀ ਆ। ਉਹ ਰੋਏ ਵੀ ਉਸ ਟਾਈਮ, ਪਰ ਬਹੁਤ ਪਰੇਸ਼ਾਨ ਸੀ। ਫਿਰ ਉਹਨਾਂ ਨੇ ਸ਼ਾਮ ਪੈ ਗਈ, ਫਿਰ ਉਹਨਾਂ ਨੇ ਕਿਹਾ ਕਿ ਆਪਾਂ ਠੀਕ ਨਹੀਂ ਸਰੀਰ, ਅਤੇ ਮੈਂ ਉਹਨਾਂ ਨੇ ਕਿਹਾ ਥੋੜ੍ਹੀ ਬਹੁਤੀ ਦਵਾਈ ਛਕ ਲਓ। ਉਹ ਆਂਹਦੇ ਕਿ ਨਹੀਂ, ਕੁਛ ਨਹੀਂ ਛਕਣਾ। ਉਹ ਇਸ ਤਰ੍ਹਾਂ ਹੀ ਮਤਲਬ ਕਿ ਨੋਰਮਲ ਸੀ, ਸਿਰਫ ਇੱਕ ਇਕੱਲੇ ਪਾਣੀ ਦੇ ਸਿਰ 'ਤੇ ਸੀ, ਕੁਛ ਨਹੀਂ ਉਹਨਾਂ ਨੇ ਛਕਿਆ। ਫਿਰ ਉਹਨਾਂ ਨੇ ਅਚਾਨਕ ਮੈਂ ਘਰੇ ਗਿਆ ਗੱਡੀ ਲੈਣ, ਅਤੇ ਉਹਨਾਂ ਨੂੰ ਪਿੱਛੇ ਹੋਟਲ ਦੇ ਵਿੱਚ ਤੁਸੀਂ ਸੀ ਸੀ ਟੀ ਕੈਮਰੇ ਭਾਵੇਂ ਕਢਾ ਕੇ ਦੇਖ ਲਿਓ, ਉਹਨਾਂ ਦੇ ਵਿੱਚ ਬਾਬਾ ਜੀ ਇੱਕਦਮ ਡਿੱਗ ਪਏ ਅਤੇ ਉਹਨਾਂ ਨੂੰ ਫਿਰ ਸ੍ਰੀ ਗੁਰੂ ਰਾਮਦਾਸ ਹੋਸਪਿਟਲ ਲੈ ਕੇ ਵੀ ਅਸੀਂ ਗਏ। ਫਿਰ ਉਹਨਾਂ ਤੋਂ ਟਰੀਟਮੈਂਟ ਕਰਾਇਆ ਅਤੇ ਉਹਨਾਂ ਕੋਲ ਫਿਰ ਅਸੀਂ ਆਖਿਆ ਅਸੀਂ ਦਾਖਲ ਨਹੀਂ ਕਰਾਉਣਾ, ਇਹਨਾਂ ਦਾ ਇਲਾਜ ਚੱਲਣ ਦਿਆ ਵਾ।
ਇਲਾਜ ਇਹਨਾਂ ਦਾ ਲੁਧਿਆਣੇ ਡੀ ਐਮ ਸੀ ਚੱਲਣ ਦਿਆ ਹੋਸਪਿਟਲ, ਅਤੇ ਇਹਨਾਂ ਨੇ ਉੱਥੇ ਜਾ ਕੇ ਇਲਾਜ ਕਰਵਾਉਣਾ। ਫਿਰ ਉਹਨਾਂ ਨੇ ਥੋੜ੍ਹਾ ਬਹੁਤਾ ਜਿੰਨਾ ਵੀ ਬਾਬਾ ਜੀ ਨੂੰ ਤੁਰਨ ਜੋਗੇ ਕਰਤਾ। ਫਿਰ ਅਸੀਂ ਉਹਨਾਂ ਨੂੰ ਛੱਡ ਕੇ ਆਏ ਲੁਧਿਆਣੇ ਤੱਕ। ਲੁਧਿਆਣੇ ਤੋਂ ਥੋੜ੍ਹਾ ਹੀ ਤੀਹ ਕੁ ਕਿਲੋਮੀਟਰ ਰਹਿੰਦਾ ਸੀ ਜਦੋਂ ਉਹਨਾਂ ਦੇ ਕੋਲੋਂ ਭਰਾ ਆ ਗਿਆ ਸੀ ਉਹਨਾਂ ਦਾ, ਕੁਲਵਿੰਦਰ ਸਿੰਘ ਜੀ। ਤੋਂ ਬਹੁਤ ਹੀ ਪਰੇਸ਼ਾਨ ਸੀ, ਪਰ ਇਹੋ ਜਿਹੀ ਗੱਲ ਨਹੀਂ ਸੀ ਕਿ ਜੋ ਜੀਭ ਰੱਖਣ ਵਾਲੇ ਗੋਲੀ ਖਾਂਦਾ ਜੀ, ਉਹ ਨਸ਼ਾ ਕਰਦਾ ਜੀ, ਉਹ ਕਰਦਾ ਜੀ। ਮੈਂ ਖੁਦ ਅਖੰਡ ਪਾਠੀ ਦਰਬਾਰ ਸਿੰਘ ਦਰਬਾਰ ਸਾਹਿਬ ਜੀ ਦਾ ਹਾਂ। ਮੈਂ ਉਹਨਾਂ ਕੋਲ ਇਹੋ ਜਿਹੀ ਕੋਈ ਚੀਜ਼ ਨਹੀਂ ਦੇਖੀ ਕਿ ਉਹਨਾਂ ਨੇ ਕੋਈ ਇਹੋ ਜਿਹਾ ਕੋਈ ਨਸ਼ਾ ਕੀਤਾ ਹੋਵੇ ਕਿ ਜਿਵੇਂ ਆਖਣ ਦੇ ਜੀ ਬਾਬਾ ਜੀ ਉਹ ਕਰਦੇ ਨੇ। ਜੋ ਉਹ ਖੁਦ ਆਪਣੀ ਦਵਾਈ ਵੀ ਨਹੀਂ ਲੈ ਰਹੇ ਸੀ, ਆਂਦੇ ਸੀ ਚਾਲੀ ਦਿਨ ਦਾ ਜਾਪ ਰੱਖਿਆ, ਫਿਰ ਅਸੀਂ ਇੱਥੇ ਆ ਗਏ ਹਰਿਮੰਦਰ ਸਾਹਿਬ। ਉਹ ਸਿਰਫ ਇਹੋ ਚਾਹੁੰਦੇ ਸੀ ਕਿ ਉਹਨਾਂ ਦਾ ਜੋ ਉਹਨਾਂ ਦੇ ਪਰਿਵਾਰਕ ਜਿਹੜਾ ਝਗੜਾ ਚੱਲਣ ਦਿਆ ਉਹ ਨਿਬੜ ਜਾਵੇ ਕਿਸੇ ਹਿਸਾਬ ਨਾਲ ਮਹਾਰਾਜ, ਜਾਂ ਹੰਨੇ ਜਾਂ ਬੰਨੇ ਲੱਗ ਜਾਣ, ਜਾਂ ਤੇ ਉਹ ਸਿੰਘਣੀ ਇਹਨਾਂ ਦੇ ਘਰੇ ਆਵੇ ਜਾਂ ਮਤਲਬ ਕਿ ਤਲਾਕ ਲੈ ਲੈਣ, ਕੁਛ ਨਾ ਕੁਛ ਮੈਨੂੰ ਕੋ ਨਿਬੜ ਜਾਵੇ। ਬਹੁਤ ਪਰੇਸ਼ਾਨ ਸੀ। ਸੋ ਦਾਸ ਇੰਨੀਆਂ ਕੀ ਬੇਨਤੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।